ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਟੌਪ ਕਲਾਸ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸੁੰਦਰ ਸਿੰਘ, ਪਿੰਡ ਸੈਦੋਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਾਂ ਨੂੰ ਇਧਰ ਭਦੌੜ ਆ ਗਿਆ, ਹਿੰਮਤਪੁਰ ਆ ਗਿਆ, ਨਿਹਾਲ ਸਿੰਘ ਵਾਲਾ ਆ ਗਿਆ, ਅਲਕੜੇ ਆ ਗਿਆ, ਆਦਮਪੁਰ ਆ ਗਿਆ।
ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
9815871458।
ਠੀਕ ਹੈ ਜੀ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿੰਨੀ ਉਮਰ ਹੈ ਜੀ?
ਇਹਦੀ ਵੀਰੇ 11 ਮਹੀਨਿਆਂ ਦੀ ਜਾਂ 12 ਦੀ ਉਮਰ ਆ, ਬਾਕੀ ਦੇਖਣ ਨੂੰ ਪਤਾ ਲੱਗਦਾ 11-12 ਮਹੀਨਿਆਂ ਦੀ ਹੀ ਹੈ।
ਸਹੀ ਹੈ ਬਾਈ।
ਦੰਦੋਂ ਖੀਰੀ ਆ ਵੀਰੇ, ਚਾਰ ਥਣ ਆ, ਝੋਲੀ ਚੈੱਕ ਕਰ ਲਓ, ਐਨ ਇੱਕ ਨੰਬਰ ਆ, ਕੁਆਲਿਟੀ ਚੈੱਕ ਕਰੋ।
ਝੋਲੀ ਨੇੜੇ ਤੋਂ ਚੈੱਕ ਕਰਵਾ ਲੈ, ਕੀ ਬਾਤ ਹੈ, ਇੱਕ ਨੰਬਰ ਝੋਲੀ ਆ।
ਪੂਰੇ ਇੱਕ ਨੰਬਰ ਆ ਜਮਾ, ਦੰਦੋਂ ਖੀਰੀ ਆ, ਥੋੜਾ ਡਰਦੀ ਜ਼ਰੂਰ ਆ।
ਥੋੜਾ ਜਿਹਾ ਜ਼ਰੂਰ ਆ। ਹਾਂ, ਖੋਲ ਦੇ ਕੋਈ ਨੀ।
ਹਾਂ।
ਕੱਦ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਚੰਗਾ, ਫੇਸ ਬੜਾ ਚੰਗਾ, ਬੋਦੀ
ਕੱਦ ਕੁੱਦ ਵੀਰੇ ਐਨ ਪੂਰਾ ਦੇਖੋ, ਡਰਦੀ ਕਰਕੇ ਭੱਜਦੀ ਆ ਦੇ।
ਬਾਕੀ ਤੋਰਾ ਚੈੱਕ ਕਰਵਾਉਣਾ, ਤੋਰਾ ਵੀ ਕਰਮਾਂ ਦਾ ਇੱਕ ਨੰਬਰ ਆ। ਕੱਦ ਬਹੁਤ ਆ ਯਾਰ ਵੱਛੀ ਦਾ ਹਨਾ ਬਾਈ?
ਹਾਂ, ਕੱਦ ਕੁੱਦ ਡਾਕਟਰ ਐਨ ਜਮਾ ਪੂਰਾ, ਛੋਟੇ ਕੱਦ ਦੇ ਆਪਾਂ ਲੈਂਦੇ ਨਹੀਂਗੇ।
ਸਹੀ ਹੈ। ਚਮਕ ਦੇਖੋ, ਬਰੀਡ ਚੈੱਕ ਕਰੋ, ਕਰਮ ਵਾਲੀ ਇੱਕ ਨੰਬਰ ਆ, ਬਰੀਕੀ ਚ ਬਹੁਤ ਆ ਨਾ ਬਾਈ।
ਹਾਂ ਵੀਰੇ, ਐਨ ਪੂਰੀ ਸਟ੍ਰੇਟ ਪਈ ਆ ਜਮਾ।
ਸਹੀ ਆ ਬਾਈ।
ਹਾਂ।
ਕੀ ਮੁੱਲ ਆ ਵੀਰੇ ਜਾਇਜ਼ ਆ?
ਮੁੱਲ ਵੀਰੇ ਆਪਣੇ ਜਾਇਜ਼ ਹੀ ਹੁੰਦੇ ਹੈਗੇ, ਠੀਕ ਆ, ਦੇਣ ਲੈਣ ਦੇ ਕਰਾਂਗੇ ਆਪਾਂ, ਬਾਹਲਾ ਉਹ ਨਹੀਂ ਕਰਦੇ।
ਓਕੇ।
35,000 ਰੁਪਇਆ ਕਰਦੇ ਆ ਵੀਰੇ ਇਹਦਾ। ਹਾਂ।
35,000 ਰੁਪਇਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਹੋ ਜਾਊਗਾ ਕਿ ਨਹੀਂ ਬਾਈ?
ਹਾਂਜੀ।
ਅੱਗੇ ਵੀਰੇ 2 ਨੰਬਰ, ਕਿੰਨੀ ਕੁ ਉਮਰ ਆ ਬਾਈ ਐਸਟੀਮੇਟ ਜਾਂ?
ਇਹਦੀ ਵੀਰੇ ਲਗਭਗ ਬਸ 15-20 ਦਿਨ ਘੱਟ ਲਾ ਲਓ, 11 ਮਹੀਨੇ ਲਾ ਲਓ, 10 ਮਹੀਨੇ ਲਾ ਲਓ, ਬਸ ਇੱਥੇ ਕੁ ਉਮਰ ਇਹਦੀ।
ਠੀਕ ਆ। ਥਣ ਝੋਲੀ?
ਥਣ ਝੋਲੀ ਵੀਰੇ ਇੱਕ ਨੰਬਰ ਆ, ਦੰਦੋਂ ਖੀਰੀ ਇਹ ਵੀ।
ਠੀਕ ਆ, ਝੋਲੀ ਚੈੱਕ ਕਰ ਲਓ, ਚਾਰ ਥਣ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਦੇ ਥਣ ਆ ਬਾਈ।
ਹਾਂ, ਝੋਲੀ ਚੈੱਕ ਕਰੋ ਜਮਾ ਐਨ ਪੂਰੀ।
ਖੋਲ ਦੇ ਮਾੜੀ, ਤੋਰ ਦੇ ਬਾਈ। ਤਕਰੀਬਨ ਯਾਰ ਛੇਤੀ ਟੀਕਾ ਲੈਣੀ ਆ ਨਾ ਦੋਨੇ ਇਹ।
ਹਾਂ, ਟੀਕਾ ਵੀਰੇ ਛੇਤੀ ਲੈਣੀ ਆ।
ਕੱਦ ਕੁੱਦ ਚੰਗੇ ਆ, ਬਸ ਤਕਰੀਬਨ 2 ਕੁ ਮਹੀਨਿਆਂ ਤੇ ਮਹੀਨੇ ਤਾਈਂ ਆਰਾਮ ਨਾਲ ਸੀਮਨ ਇਹਨਾਂ ਨੇ ਲੈ ਲੈਣਾ ਹੈਗਾ।
ਹਾਂ। ਹਾਂ, ਚੰਗੀ ਸੇਵਾ ਵਾਲਾ ਬੰਦਾ ਮਹੀਨੇ ਦੇ ਵਿੱਚ ਇਹਨਾਂ ਨੇ ਸੀਮਨ ਲੈ ਜਾਣਾ ਵੀਰੇ।
ਸਹੀ ਆ ਬਾਈ, ਸਹੀ ਆ। ਤੋਰਾ ਚੈੱਕ ਕਰ ਲਓ, ਤੋਰਾ ਇੱਕ ਨੰਬਰ, ਬਰੀਡ, ਪ੍ਰਿੰਟ, ਫੇਸ ਦੀ ਬਿਊਟੀ ਇੱਕ ਨੰਬਰ ਆ ਬਾਈ, ਕਿਆ ਬਾਤ ਆ। ਇਹਦਾ ਮੁੱਲ ਵੀਰੇ ਜਾਇਜ਼ ਆ?
ਇਹਦਾ ਮੁੱਲ ਵੀ ਵੀਰੇ ਜਾਇਜ਼ 35,000 ਹੀ ਆ।
ਮਾਣ ਤਾਣ ਹੋ ਜੂ?
ਹਾਂ, ਮਾਣ ਤਾਨ ਹੋ ਜੂ ਵੀਰੇ।
ਓਕੇ ਬਾਈ, 35,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ ਹੋ ਜੂਗਾ।
ਦੰਦੋਂ ਵੀਰੇ ਖੀਰੀਆਂ ਹੀ ਆ।
ਪਰ ਵੱਛੀ ਚੰਗੀ ਆ ਨਾ ਬਾਈ।
ਹਾਂ, ਬੱਚਿਆਂ ਐਨ ਕੁਆਲਿਟੀ ਚੈੱਕ ਕਰੋ ਪੂਰੇ ਐਨ।
ਹਾਂ, ਕੁਆਲਿਟੀ ਇੱਕ ਨੰਬਰ ਆ, ਬਰੀਡ।
ਹਾਂ, ਇੱਕ ਨੰਬਰ ਕੁਆਲਿਟੀ।
ਅੱਗੇ ਵੀਰੇ 3 ਨੰਬਰ ਤੇ।
ਇਹ ਵੀ ਵੀਰੇ ਦੰਦੋਂ ਖੀਰੀ ਆ।
ਓਕੇ,
ਇਹਦੀ ਉਮਰ 10 ਕੁ ਮਹੀਨੇ ਲਗਭਗ।
ਠੀਕ ਆ ਬਾਈ।
ਹਾਂ, ਇੱਕ ਥੋੜੀ ਸੇਵਾ ਵੱਲੋਂ ਗਈ ਵੀ ਆ, ਚਿੱਚੜ ਵਿਧਾ ਵੱਧ ਲੱਗਾ ਥਣੋਂ, ਥਣ ਥੁਣ ਦੀ ਪੂਰੀ ਜ਼ਿੰਮੇਵਾਰੀ ਆ, ਕੋਈ ਫੋਟ ਛਾਂਗ ਨਹੀਂ, ਸਾਰੇ ਚਾਰ ਥਣ ਆ ਪੂਰੇ ਵਿੱਥੀ ਦੇ ਥਣ।
ਸਹੀ ਗੱਲ ਆ ਬਾਈ। ਖੋਲ ਦੇ ਬਾਈ, ਤੋਰ ਦੇ। ਕੱਦ ਚੰਗਾ, ਬਰੀਡ ਚੰਗੀ ਆ, ਉਮਰ ਹਜੇ ਛੋਟੀ ਆ, ਉਸ ਹਿਸਾਬ ਨਾਲ ਗਰੋਥ ਬਹੁਤ ਚੰਗੀ ਆ ਬਾਈ। ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ।
ਹਾਂ, ਪ੍ਰਿੰਟ ਪੂਰਾ ਟੌਪ ਦਾ ਵੀਰੇ।
ਹਾਂ,
ਬਸ ਗੱਲ ਥੋੜੀ ਸਮਾਈ ਵੱਲੋਂ ਗਈ ਵੀ ਸੀਗੀ ਇਹਦੇ। ਹਾਂ, ਚਿੱਚੜ ਚਿੱਚੜ ਵੱਧ ਲੱਗਿਆ, ਉਹ ਵੀ ਦਵਾਈ ਦਵਾਈ ਜੀ ਲਾਤੀ, ਹੁਣ ਉੱਤੇ ਤੁਰਿਆ ਫਿਰਦਾ ਹੈ ਜੀ।
ਠੀਕ ਆ ਬਾਈ।
ਹਾਂ।
ਕੀ ਮੁੱਲ ਆ ਵੀਰੇ ਜਾਇਜ਼ ਆ?
ਇਹਦਾ ਮੁੱਲ ਵੀਰੇ ਜਾਇਜ਼ 30,000 ਰੁਪਇਆ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜੂ ਵੀਰੇ।
ਠੀਕ ਆ ਬਾਈ, 30,000 ਰੁਪਿਆ ਮੁੱਲ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ। ਬੱਚੀ ਵੈਸੇ ਬਰੀਕੀਆਂ ਵਾਲੀ ਆ।
ਹਾਂ, ਦੰਦੋਂ ਇਹ ਵੀ ਖੀਰੀ ਹੈ ਵੀਰੇ।
ਝੋਲੀ ਇੱਕ ਨੰਬਰ ਆ ਬਾਈ।
ਥਣ ਝੋਲੀ ਜਮਾ ਤਿੰਨਾਂ ਦੀ ਇੱਕ ਨੰਬਰ ਆ ਵੀਰੇ। ਬਾਕੀ ਸਾਰੀਆਂ ਤਿੰਨੇ ਖੀਰੀਆਂ ਹੈਗੀਆਂ।
ਠੀਕ ਆ ਬਾਈ, ਤੇ ਕਿਸੇ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।